ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਸਮੂੱਚੀ ਜਥੇਬੰਦੀ ਵੱਲੋਂ ਪੂਰੀ ਸਿੱਖ ਕੌਮ ਦੇਸ਼ਾਂ ਦੇਸ਼ਾਂ ਵਿੱਚ ਵਸਦੇ ਸਿੱਖ ਕੌਮ ਨਾਲ ਪਿਆਰ ਕਰਨ ਵਾਲੇ ਪੰਥ ਤੇ ਪੰਜਾਬ ਨਾਲ ਪਿਆਰ ਕਰਨ ਵਾਲੇ ਵੀਰੋ ਤੇ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਮੈਂ ਅੱਜ 19 ਅਗਸਤ 2024 ਨੂੰ ਸਵੇਰੇ 11:00 ਵਜੇ ਬਾਬਾ ਬਕਾਲਾ ਸਾਹਿਬ ਦੀ ਇਤਿਹਾਸਕ ਤੇ ਪਵਿੱਤਰ ਧਰਤੀ ਤੇ ਜਿੱਥੇ 22 ਮੰਜੀਆਂ ਡੈਗੀਆਂ ਸੀਗੀਆਂ ਤੇ ਗੁਰੂ ਲਾਧੋ ਰੇ ਦੇ ਸਿਧਾਂਤ ਦੇ ਮੁਤਾਬਕ ਪਰਖ ਹੋਈ ਸੀ खरे ਖੋਟੇ ਦੀ ਸੱਚ ਤੇ ਝੂਠ ਦੀ ਨੌਵੇਂ ਪਾਸ਼ਾ ਗੁਰੂ ਤੇਗ ਬਹਾਦਰ ਜੀ ਉੱਥੇ ਸਿੱਖ ਕੌਮ ਨੂੰ ਨੌਵੇਂ ਗੁਰੂ ਵਜੋਂ ਪ੍ਰਗਟ ਹੋਏ ਨੇ ਉਸ ਧਰਤੀ ਤੇ ਪੰਜਾਬ ਦੇ ਮੌਜੂਦਾ ਹਾਲਾਤ ਨੂੰ ਮੁੱਖ ਰੱਖਦੇ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ 25 25 ਤੋਂ 30 30 ਸਾਲ ਤੇ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਆਪਣਾ ਹੱਕ ਮੰਗਦੇ ਤੇ ਕੋਈ ਭੀਖ ਨਹੀਂ ਮੰਗਦੇ ਉਹਨਾਂ ਦਾ ਰਾਈਟ ਹੈ ਡੈਮੋਕਰੈਟਿਕ ਤੇ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਜਿਹੜੇ ਸਿੱਖ ਕੌਮ ਨੇ ਪੰਜਾਬ ਦੇ ਸੁਭੂੱਚੇ ਪੰਜਾਬੀਆਂ ਨੇ ਦੇਸ਼-ਵਦੇਸ਼ਾਂ ਦੀਆਂ ਸੰਗਤਾਂ ਨੇ ਗੁਰੂ ਨਾਨਕ ਕਲਾਬ ਲੇਵਾ ਸੰਗਤਾਂ ਨੇ ਪੰਜਾਬ ਦੇ ਹਿੰਦੂਆਂ ਨੇ ਮੁਸਲਮਾਨਾਂ ਨੇ ਅਸਾਈਆਂ ਨੇ ਟਾਡੀਆਂ ਰਾਗੀਆਂ ਨਿੰਗ ਸਿੰਘ ਜੱਥੇਬੰਦੀਆਂ ਸੁਭੂੱਚੀਆਂ ਪੰਥ ਦਾ ਦਰਦ ਵਖਣ ਵਾਲੀਆਂ ਜੱਥੇਬੰਦੀਆਂ ਨੇ ਉਹਨਾਂ ਨੂੰ ਦਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਸੀ ਪਾਰਲੀਮੈਂਟ ਦੀ 100 ਵੀ ਚੱਕ ਗਏ ਆ ਤੇ ਖਡੂਰ ਸਾਹਿਬ ਤੋਂ ਜਿੱਤ ਵੀ ਗਏ ਨੇ ਤੇ ਇੰਡੀਅਨ ਸਟੇਟ ਕਾਨੂੰਨ ਦੀਆਂ ਧੱਜੀਆਂ ਢਾਕੇ ਸੰਵਿਧਾਨ ਦੀ ਧਾਰਾ 14 19 ਦੀ ਲੰਘਣਾ ਕਰਕੇ ਤੇ ਕਾਨੂੰਨ ਨੂੰ ਛਿੱਕੇ ਤੇ ਟੰਕੇ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਹੋਇਆ ਹੈ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ ਪਾਈ ਦਲਜੀਤ ਸਿੰਘ ਕਲਸੀ ਜੀ ਨੂੰ ਪਾਈ ਪਪਲਪ੍ਰੀਤ ਨੂੰ ਪਾਈ ਹਰਜੀਤ ਸਿੰਘ ਨੂੰ ਸਤ ਪਾਈ ਬਸੰਤ ਸਿੰਘ ਖਾਲਸਾ ਨੂੰ ਪਾਈ ਬੁੱਕਣ ਵਾਲਾ ਨੂੰ ਪਾਈ ਰਾਓ ਕੇ ਨੂੰ ਪਾਈ ਆਲਥ ਨੂੰ ਕੈਨ ਤੋਂ ਪਾਬ ਸਾਰੇ ਦਸਾ ਸਿੰਘਾਂ ਨੂੰ ਗੈਰ ਕਾਨੂੰਨੀ ਡੱਕਿਆ ਹੋਇਆ ਹੈ ਉਹਨਾਂ ਦੀ ਰਿਹਾਈ ਲਈ ਇੱਕ ਪੰਥਕ ਕੱਠ ਪੰਥ ਦੇ ਦਰਦ ਨੂੰ ਲੈ ਕੇ ਪੰਜਾਬ ਦੇ ਦਰਦ ਨੂੰ ਲੈ ਕੇ ਪੰਜਾਬ ਦੇ ਬੱਚੇ-ਬੱਚੇ ਦੇ ਦਰਦ ਨੂੰ ਲੈ ਕੇ ਬਾਬੇ ਬਕਾਲੇ ਦੀ ਧਰਤੀ ਤੇ ਰੱਖਿਆ ਹੋਇਆ ਹੈ ਭਾਈ ਸਰਬਜੀਤ ਸਿੰਘ ਭਾਈ ਅਮਰਤਪਾਲ ਸਿੰਘ ਜਿਹੜੇ ਐਮਪੀ ਤੇ ਸਪਾਈ ਸਰਬਜੀਤ ਸਿੰਘ ਜੀ ਖਡੂਰ ਸਾਹਿਬ ਆਪਣੇ ਫਰੀਦਕੋਟ ਤੋਂ ਐਮਪੀ ਬਣੇ ਨੇ ਭਾਈ ਉਹ ਪੰਥ ਨੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੇ ਨੇ ਤੁਸੀਂ ਸਾਰਿਆਂ ਨੂੰ ਮੈਂ ਢਾਡੀਆਂ ਨੂੰ ਮੈਂ ਰਾਜੀਆਂ ਨੂੰ ਮੈਂ ਲਿੰਗ ਸਿੰਘ ਜਥੇਬੰਦੀਆਂ ਨੂੰ ਮੈਂ ਗੁਰੂ ਨਾਨਕ ਗੁਲਾਮ ਦੇਵ ਸੰਗਤਾਂ ਨੂੰ ਹਿਊਮਨ ਰਾਈਟਸ ਜਥੇਬੰਦੀਆਂ ਨੂੰ ਕਾਂਗ ਤੋਂ ਬਕਰਸਾਨ ਜਥੇਬੰਦੀਆਂ ਨੂੰ ਟਕਸਾਲਾਂ ਨੂੰ ਸਮੁੱਚੀਆਂ ਜਿਹੜੀਆਂ ਜਥੇਬੰਦੀਆਂ ਬੰਦੀਆਂ ਉਹ ਕੌਮ ਦੀ ਤਰਜਮਾਨੀ ਕਰਦੀਆਂ ਪੰਥ ਦੀ ਤਰਜਮਾਨੀ ਕਰਦੀਆਂ ਪੰਜਾਬ ਦੇ ਨੌਜਵਾਨਾਂ ਨੂੰ ਸਾਰਿਆਂ ਨੂੰ ਬੱਚੇ-ਬੱਚੇ ਨੂੰ ਅਪੀਲ ਕਰਦਾਂਗੇ ਭਾਈ ਵਹੀਰਾਂ ਘੱਟ ਕੇ ਆਪੋ ਆਪਣੇ ਜਗ੍ਹਾ ਤੇ ਪਹੁੰਚੋ ਮੈਂ ਕੱਲ ਇਧਰ ਫਤਿਹ ਦੇ ਸਾਰੇ ਵੀਰਾਂ ਨੂੰ ਆ ਕਿ ਭਾਈ ਕਿਸੇ ਨੂੰ ੜਿੱਕਿਆ ਜੇ ਨਾ ਉਹ ਸਿੱਧੇ ਜੇ ਤੁਸੀਂ ੜਿੱਕਣੇ ਲੱਗ ਪਏ ਤੇ ਕੱਠ ਕਰਨ ਲੱਗ ਪਏ ਜਾਮ ਹੋ ਜਾਣੇ ਤੁਤੋਂ ਪਹੁੰਚਿਆ ਨਹੀਂ ਜਾਣਾ ਇਹ ਕੱਠ ਇਤਿਹਾਸਕ ਤੇ ਲਾਬਸਾਲ ਹੋਊਗਾ ਤੇ ਨਵਾਂ ਇਤਿਹਾਸ ਸਿਰਜੂਗਾ ਤੇ ਤੁਸੀਂ ਫਟਾ ਫੱਟ ਪਹੁੰਚੋ ਤੇ ਭਾਈ ਜਿਹੜੇ ਭਾਈ ਟਰਾਲੀਆਂ ਤੇ ਆ ਸਕੇ ਟਰਾਲੀਆਂ ਤੇ ਹੋਣ ਜਿਹੜੇ ਭਾਈ ਬੱਸਾਂ ਤੇ ਆ ਸਕਦੇ ਬੱਸਾਂ ਤੇ ਹੋਣ ਜਿਹੜੇ ਭਾਈ ਰੇਲ ਗੱਡੀਆਂ ਤੇ ਆਉਣ ਜਾਂ ਰੇਲ ਗੱਡੀਆਂ ਤੇ ਆਉਣ ਉੱਥੇ ਭਾਈ ਪਹੁੰਚ ਜਾ ਜੇ ਰਾਤ ਰਾਤ ਨੂੰ ਭਾਈ ਸਾਰਾ ਪੰਡਾਲ ਭਰ ਜਾਣਾ ਬੈਠਣ ਨੂੰ ਜਗ੍ਹਾ ਨਹੀਂ ਮਿਲਣੀ ਮੈਂ ਤੁਹਾਨੂੰ ਦੱਸਦਾ ਇਹ ਕਾਠ ਬੜਾ ਇਤਿਹਾਸਕ ਹੋਵੇਗਾ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਉੱਥੇ ਡਿਊਟੀਆਂ ਵੀ ਆਪ ਕੋ ਆਪਣੀ ਨਿਭੇ ਰਿਆ ਜੇ ਸਾਰਿਆਂ ਦਾ ਸਤਿਕਾਰ ਕਰੇ ਜਿਹੜੀਆਂ ਸੰਗਤਾਂ ਆਉਣਗੀਆਂ ਬੜੀ ਇੱਜ਼ਤ ਨਾਲ ਆਮਾਨ ਦੇ ਨਾਲ ਉਹਨਾਂ ਨੂੰ ਸਟੇਜ ਤੇ ਵੀ ਜਿਹੜੇ ਲਜਾਣ ਵਾਲੇ ਸਿੰਘਣਗੇ ਜਿੱਥੇ-ਜਿੱਥੇ ਬੈਠ ਜਾਣਗੇ ਉੱਥੇ ਬੈਠ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਵੀ ਇਸ ਕੱਟ 'ਚ ਰਹਿ ਜੇ ਉੱਥੇ ਕੌਮ ਦੀਆਂ ਪੰਥ ਦੀਆਂ ਵਿਚਾਰਾਂ ਹੋਣਗੀਆਂ ਸਾਰੀ ਕੌਮ ਦੇ ਨਾਲ ਰਹਿ ਕਰਕੇ ਉੱਥੇ ਬੰਦੀ ਸਿੰਘਾਂ ਦੀ ਰਿਹਾਈ ਲਈ ਜੋ ਵੀ ਆਗੂ ਸਹਿਬਾਨ ਸਾਡੇ ਯੋਧ ਦੇ ਜਰਨੈਲ ਪ੍ਰੋਗਰਾਮ ਦੇਣਗੇ ਉਸ ਪ੍ਰੋਗਰਾਮ ਨੂੰ ਭਾਈ ਸਾਰੇ ਜਾਣੇ ਸਮਕਾਰ ਕਰਿਆ ਜੇ ਚੜ੍ਹਦੀ ਕਲਾ ਹੋਣਗੇ ਇਸ ਕਰਕੇ ਮੈਂ ਦੁਬਾਰਾ ਫੇਰ ਕਹਨਾ ਬਾਪੇ ਬਕਾਲੇ ਦੀ ਪਵਿੱਤਰ ਤੇ ਇਤਿਹਾਸਕ ਧਰਤੀ ਤੇ 19 ਅਗਸਤ ਨੂੰ 2024 ਨੂੰ 11 ਵਜੇ ਪੰਥਕ ਕੱਠ ਵਿੱਚ ਵੀਰਾਂ ਕੱਤ ਕੇ ਪੁੱਜੋ ਤੇ ਸਾਰੇ ਵੀਰਾਂ ਨੂੰ ਮੈਂ ਬੇਨਤੀ ਹੈ ਕਿ ਤੁਸੀਂ ਸਾਰੇ ਜਾਣੇ ਬੋਲ-ਬੋਲ ਕੇ ਸੋਸ਼ਲ ਮੀਡੀਆ ਤੇ ਪਾ ਕੇ ਇਸ ਲਹਿਰ ਤਾਂ ਪਹਿਲਾਂ ਹੀ ਪਰਚੰਡਾ ਹੈ ਇਹ ਸਾਰਿਆਂ ਨੇ ਕਿਸੇ ਨੇ ਗੱਡੀਆਂ ਕਰ ਲਈਆਂ ਕਿਸੇ ਨੇ ਮੋਟਰਸਾਈਕਲ ਬਣਾ ਲਿਆ ਕਿਸੇ ਨੇ ਛੱਡੀਆਂ ਲਾ ਲਈਆਂ ਕਿਸੇ ਨੇ ਲੰਗਰ ਬਣਾ ਲਿਆ ਕਿਸੇ ਨੇ ਜੋੜਿਆਂ ਦੀ ਸੇਵਾ ਲੈ ਲਈਆ ਸਾਰੋਂ ਆਪੂ ਆਪਣਾ ਫਰਜ਼ ਸਮਝ ਕੇ ਇਹ ਡਿਊਟੀਆਂ ਨਿਭਾ ਰਹੇ ਨੇ ਤੇ ਸਾਰੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਕਿਹਾ ਵੀ ਗਿਆ ਕਈ ਵਾਰੀ ਕਿਸੇ ਨੂੰ ਨਹੀਂ ਵੀ ਕਿਹਾ ਜਾਂਦਾ ਤੇ ਕਹਿਣ ਤੋਂ ਪਾਵੇ ਕਾਰਜ ਪੰਥ ਤੇ ਕੌਮ ਦਾ ਇਸ ਕਰਕੇ ਆਪਾਂ ਉੱਥੇ ਕੱਠ ਦੇ ਵਿੱਚ ਪਹੁੰਚ ਸਕੀਏ ਤਾ ਜੋ ਪੰਥ ਨੂੰ ਪੰਜਾਬ ਨੂੰ ਪਾਣੀ ਨੂੰ ਪੜ੍ਹਾਈ ਨੂੰ ਪੰਜਾਬੀ ਨੂੰ ਪੁੱਤ ਨੂੰ ਪਤ ਨੂੰ ਆਤਾ ਜਿਹੜਾ ਸਾਡਾ ਪਹਿਰਾਵਾ ਉਹਨੂੰ ਬਚਾ ਕੇ ਆਪਾਂ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਅਗਲੀ ਮੰਜ਼ਲ 'ਤੇ ਪਹੁੰਚ ਕੇ ਇੰਡੀਅਨ ਸਟੇਟ ਦੀ ਜਿਹੜੀ ਗੁਲਾਮੀ ਹੈ ਉਹਦਾ ਅਸੀਂ ਟੱਕਰ ਵੀ ਕਰ ਸਕੀਏ ਜਬੂਰੀ ਢੰਗ ਦੇ ਨਾਲ ਤੇ ਗੁਲਾਮੀ ਚੋਂ ਨਿਕਲ ਵੀ ਸਕੀਏ ਭਾਈ ਸਾਰੇ ਆ ਗੁਰੂ ਨਾਨਕ ਨਾਮ ਲੇਵਾਂ ਨੂੰ ਪਹੁੰਚੋ ਤਾਂ ਜੋ ਸਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਆ ਜਿਹੜੀ ਉਸ ਨੂੰ ਹੋਰ ਪ੍ਰਚੰਡ ਕਰ ਸਕੀਏ ਬੰਦੀ ਸਿੰਘਾਂ ਨੇ ਜਿਨ੍ਹਾਂ ਨੇ ਜੇਲਾ ਕਟੀਆਂ ਜੇਲ੍ਹਾਂ ਦੇ ਵਿੱਚ ਬੈਠੇ ਆ ਧਰਮੀ ਫੌਜੀ ਆ ਉਹਨਾਂ ਦੀ ਜਿਹੜੀ ਸੇਵਾ ਨੂੰ ਅਸੀਂ ਹੋਰ ਅੱਗੇ ਲਿਜਾ ਸਕੀਏ ਤੇ ਜਿਹੜੇ ਬੰਦੇ ਸਾਡੀ ਕੌਮ ਦੇ ਲਈ ਸ਼ਹੀਦ ਹੋ ਗਏ ਨੇ ਭਾਈ ਜਸਵੰਤ ਸਿੰਘ ਜੀ ਖਾਲੜਾ ਭਾਈ ਸ਼ਹੀਦ ਹੋ ਗਏ ਨੇ ਬਾਬਾ ਕਾਰ ਸੇਵਾ ਵਾਲੇ ਜਿਹੜੇ ਸਾਡੇ ਮਹਾਪੁਰਸ਼ ਆ ਆ ਬਾਬਾ ਚਰਨ ਸਿੰਘ ਜੀ ਉਹ ਵੀ ਕੌਮ ਦੇ ਲਈ ਸ਼ਹੀਦ ਹੋ ਗਏ ਨੇ ਸਾਡੀ ਕੌਮ ਦੇ ਲਈ ਕੌਮ ਦਾ ਜਿ세ਤਰ ਭਾਈ ਗਰਦੇਵ ਸਿੰਘ ਕੌਕੇ ਉਹ ਸ਼ਹੀਦ ਹੋ ਗਿਆ ਜੀ ਦੇ ਸਾਹਮਣੇ ਮੈਨੂੰ ਵੀ ਚੱਕ ਦੇਣਾ ਸੀਗਾ ਇਹ ਸਾਰੇ ਉਹਨਾਂ ਦੀ ਜਿਹੜੀ ਆਤਮਾ ਨੂੰ ਆਪਾਂ ਨਾਲੇ ਸਕੂਨ ਮਿਲੇ ਨਾਲੇ ਉਹਨਾਂ ਨੂੰ ਯਾਦ ਸਕੀਏ ਨਾਲੇ ਆਪਾਂ ਆਪਣੀ ਕੌਮ ਦੇ ਮੌਜੂਦਾ ਹਾਲਾਤਾਂ ਤੇ ਵਿਚਾਰਨਾ ਪਾ ਕੇ ਆਪਾਂ ਕੌਮ ਨੂੰ ਅਗਲੀ ਮੰਜ਼ਲ ਲਈ ਸ਼ਾਂਤਮਈ ਢੰਗ ਦੇ ਨਾਲ ਸਾਰੇ ਹਿੰਦੂਆ ਮੁਸਲਮਾਨਾਂ ਸਾਂ ਇਹਨੂੰ ਲਾਨ ਲੈ ਕੇ ਚੱਲ ਸਕੀਏ ਤੇ ਮੇਰੀ ਦੁਵਾਰਾ ਫੇਰ ਬੇਨਤੀ ਆ ਕਿ ਹੋਰ ਸਾਰਾ ਤੁਸੀਂ ਭੁੱਲ ਜਾਓ ਇੱਕ ਦਿਨ ਲਈ ਇੱਕ ਦਿਨ ਲਈ ਪੰਥ ਲਈ ਕੱਢ ਦੋ ਤੇ 19 ਤਰੀਕ ਨੂੰ ਪੰਥ ਘੱਟ ਵਿੱਚ ਬਾਬੇ ਬਕਾਲੇ ਦੀ ਧਰਤੀ ਤੇ ਵਹਿੀਰਾਂ ਘੱਟ ਕੇ ਪੁੱਜੋ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ